ਵਾਹ ਜਿਹੜਾ ਨਾਦ ਹੈ ਨਾ, ਉਹ ਹਿਰਦੇ ਨੂੰ ਖੋਲਦਾ ਹੈ। ਵਾਹ ਠਾਹ ਨੂੰ ਜਾਏਗਾ,
ਹੂੰ
ਵਾਹ ਠਾਹ ਨੂੰ ਜਾਏਗਾ, ਹੇ ਉੱਪਰ ਨੂੰ ਜਾਏਗਾ। ਹੇ ਐਂਟਾਇਰ ਬ੍ਰੇਨ ਦੀ ਜਿਹੜੀ ਨਰਵਸ ਆ ਨਾ, ਕੇਵਲ ਤੇ ਕੇਵਲ ਹੇ ਦਾ ਜਾਪ ਕਰੀ ਜਾਓ, ਭਾਵੇਂ ਵਾਹਿਗੁਰੂ ਵੀ ਨਾ ਕਰੋ, ਹੇ ਪੰਜ ਮਿੰਟ ਇਹੀ ਕਰੀ ਜਾਓ, ਤੁਹਾਡੇ ਸਾਰੇ ਸਰੀਰ ਦੇ ਜਿਹੜੇ ਟੈਂਸ ਨਾੜੀਆਂ ਨੇ, ਤਣਾਅ ਹੋਈਆਂ ਨਾੜੀਆਂ ਨੇ, ਟੈਂਸ ਨੇ ਇਸ ਤਰ੍ਹਾਂ ਇਸ ਤਰ੍ਹਾਂ, ਉਹ ਆਟੋਮੈਟਿਕਲੀ ਖੁੱਲਣ ਲੱਗ ਪੈਣਗੀਆਂ। ਹੇ ਦਾ ਜਿਹੜਾ ਨਾਦ ਹੈ, ਜਿੰਨੀਆਂ ਨਾੜੀਆਂ ਤੁਹਾਡੇ ਦਿਮਾਗ ਦੀਆਂ ਟੈਂਸ ਨੇ, ਰਿਲੈਕਸੇਸ਼ਨ ਆਟੋਮੈਟਿਕਲੀ ਆਣਗੀਆਂ। ਰੀਜੂਵੀਨੇਟ ਕਰਦਾ ਹੈ ਸਾਰੇ ਬ੍ਰੇਨ ਨੂੰ ਕੇਵਲ ਹੇ ਦਾ ਨਾਦ। ਤੇ ਜਿਹੜਾ ਗੂ ਹੈ, ਉਹ ਐਨ ਇਸ ਏਰੀਆ ਦੇ ਪਿੱਛੇ ਜਿੱਥੇ ਦਸਮ ਦਵਾਰ ਹੈ, ਉਸ ਨੂੰ ਐਕਟੀਵੇਟ ਕਰਦਾ ਹੈ, ਜੋ ਕਿ ਤੁਹਾਡੇ ਸਰੀਰ ਦਾ ਹਾਈਐਸਟ ਪਿਕ ਹੈ, ਜਿਹਨੂੰ ਦਸਮ ਦਵਾਰ ਕਹਿੰਦੇ ਆ। ਤੇ ਜਿਹੜਾ ਰੂਹ ਹੈ, ਰੂਹ ਦਾ ਧੁਨ ਜੋ ਹੈ, ਰੂਹ ਦੀ ਜਿਹੜੀ ਧੁਨ ਹੈ, ਤੁਹਾਡੀ ਸਪਾਈਨ 'ਚ ਜਾਂਦੀ ਹੈ। ਰੂਹ, ਆਵਾਜ਼ ਰੂਹ ਦੀ ਬੇਸ਼ੱਕ ਮੁਖ ਰਾਹੀਂ ਆ ਰਹੀ ਆ, ਪਰ ਉਹਦਾ ਸਪੰਦਨ ਜਿਹੜਾ ਸਪਾਈਨ 'ਚ ਹੋਣਾ ਚਾਹੀਦਾ। ਹਰ ਇੱਕ ਮੰਤਰ ਦਾ ਸਥਾਨ ਹੈ, ਹਰ ਇੱਕ ਸ਼ਬਦ ਦਾ ਸਥਾਨ ਹੈ। ਜਦੋਂ ਤੁਹਾਨੂੰ ਉਸ ਸ਼ਬਦ ਨੇ, ਤੁਸੀਂ ਸ਼ਬਦ ਨੂੰ ਸ਼ਬਦ ਕਰਕੇ ਉਹਨੂੰ ਰਟਨ ਕਰੋਗੇ ਨਾ, ਸ਼ਬਦ ਆਪਣੇ ਘਰ ਜਾਏਗਾ।